ਬੇਸਿਕਲੀ ਸਾਡੇ ਜਿਹੜਾ ਮਾਨਜੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੇਠ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਿੰਨੇ ਆ ਆਰਗੇਨਾਈਜ਼ ਗੈਂਗ ਦੇ ਖਿਲਾਫ ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਐ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ ਉਹਦੇ ਤਹਿਤ ਮੁਕਤਮਾ ਉਹਨਾਂ ਨੇ ਦਰਜ ਕੀਤਾ ਸੀ ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਸ ਪਰ ਜਿਹੜਾ ਇਨਫੋਰਮੇਸ਼ਨ ਆ ਪਹਿਲਾਂ 2 ਦਿਨ ਪਹਿਲਾਂ ਮੈਂ ਦਰਜ ਕੀਤਾ ਗਿਆ ਸੀਗਾ 7 ਤਰੀਕ ਨੂੰ ਸੌਰੀ 7 ਨੂੰ ਇਹ ਮੁਕਤਮਾ ਦਰਜ ਹੋਇਆ ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ ਇੱਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਦੋ ਮੋਟਰਸਾਈਕਲ ਦੇ ਵਿੱਚ ਜਿਹੜੇ ਸਵਾਰ ਸੀਗੇ ਬੰਦੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਆ ਉਹਦੇ ਵੀ ਲੱਗਿਆ ਫਾਇਰ ਫਿਰ ਇਹਨਾਂ ਨੇ ਉਹਨੂੰ ਵਾਰਨ ਕੀਤਾ ਪਰ ਫਿਰ ਉਹਦੇ ਜਵਾਬੀ ਫਾਇਰ ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ ਤੇ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ ਦੂਜਾ ਜਿਹੜਾ ਦਿੱਤਿਆ ਰਾਜ ਦੀ ਪਛਾਣ ਹੋਈ ਆ ਉਹਦੇ ਗੋਲੀ ਲੱਗੀ ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ ਉਹਨੂੰ ਹਸਪੀਟਲ ਐਡਮਿਟ ਕਰਾਇਆ ਜਿਹੜੀ ਮੇਨ ਗੱਲ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ ਉਹਦੇ ਦੋ ਜਿਹੜੇ ਜਿਹੜੇ ਸੈਕੰਡ ਇਨ ਕਮਾਂਡ ਸਮਝ ਲੋ ਅਮਰਤ ਦਾਲਮ ਤੇ ਕੇਸ਼ਵ ਸ਼ਿਵਾਲਾ ਇਹਨਾਂ ਨੇ ਇਹ ኦਪਰੇਟ ਕਰ ਰਹੀ ਸੀ ਔਰ ਇਹ ਚ ਇੰਪੋਰਟੈਂਟ ਗੱਲ ਹੈ ਪੰਜ ਬੰਦਿਆਂ ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ ਨਲੰਦਾ ਬਿਹਾਰ ਦਾ ਰਹਿਣ ਵਾਲਾ ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ ਦਟ ਆਇਡੈਂਟੀਟੀ ਕਨਸੀਲ ਹੋ ਜੇ ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ ਹੈ ਇਹ ਇੰਪੋਰਟੈਂਟ ਹੈ ਇਸ ਕਰਕੇ ਹੈ ਕਿ ਕਾਫੀ ਦੇਰ ਤੋਂ ਪਤਾ ਲੱਗਿਆ ਹੈ ਦੇ ਜੋ ਨਾਲਦਿਆਂ ਦੀ ਪੁੱਛਕਿਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਹੇ ਸੀ ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ ਉਹਨੇ ਜਿਹੜੀ ਰਿਕਵਰੀ ਹੈ ਬੜਾ ਇੱਕ ਸਫਿਸਟੀਕੇਟਡ ਬਲੌਕ ਪਿਸਟਲ 9mm ਜਿਹੜਾ ਮੇਡ ਇਨ ਤੁਰਕੀ ਹੈ और ऑटोमैटिक फायर भी जो करता बहुत ही ज्यादा लीथल है और रिकवर होया जरा कि जिद्दे इसे पुलिस पार्टी आदित्य ने फायर किया एक बत्ती बोर का दूजा पिस्टल मिलया दूसरे अक्यूज जरा भजया सेलविंदर बिल्ला तो इन एक वरना कार हैगी एक मोटरसाइकिल बाकी कुछ होर मारू हथियार ने तो मेरा यह मनना है कि बहुत व्डा एक जरा एक्शन है ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾ ਹੁਣ ਇਹਨਾਂ ਦੀ ਪੁੱਛੇ ਛੁਏਗੀ ਡਿਟੇਲ ਔਰ ਇੱਕ ਕਾਫੀ ਇੰਪੋਰਟੈਂਟ ਮੋਡਿਊਲ ਹੈਗਾ ਜੱਗੂ ਭਗਵਾਨਪੁਰਿਆ ਗੈਂਗ ਦਾ ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅਮਰਤ ਦਾਲਮ ਜਿਹੜਾ ਬਟਾਲੇ ਦਾ ਹੁਣ ਇਸ ਵੇਲੇ ਦੋਨੋਂ ਬ੍ਰਾਊਡ ਨੇ ਕੇਸ਼ਵ ਸ਼ਵਾਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਰਾਤੀ ਵਾਸਤੇ ਐਕਸਟਰਸ਼ਨ ਵਾਸਤੇ ਕੌਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਤਿੰਨ ਮੁੰਡੇ ਦੂਸਰੇ ਨੇ ਉਹ ਇਹਨਾਂ ਦੇ ਅਸੋਸੀਏਟਸ ਬਣਾਏਗੇ ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅਮਰਤ ਦਾਲਮ ਨੇ ਤੇ ਕੇਸ਼ਵ ਨੇ ਆਪਸ ਵਿੱਚ ਜੋੜਿਆ ਜਿਹੜੇ ਦੂਸਰੇ ਲੜਕੇ ਨੇ ਜਿਹੜਾ ਦਿੱਤਿਆ ਰਾਜ ਦਾ ਨਲੰਦਾ ਬਿਹਾਰ ਦਾ ਹੈ 18 ਸਾਲ ਦਾ ਹੈਗਾ ਇਲੈਕਟ੍ਰੋਨਿਕ ਇੰਜੀਨੀਅਰ ਕੀਤੀ ਆ ਨੇ এমਪਲੋਇਡ ਹੈ ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਬੇਟ ਗੁਰਦਾਸਪੁਰ ਦਾ ਹੈ ਡਰਾਈਵਰ ਹੈ ਬਾਈ ਪ੍ਰੋਫੈਸ਼ਨ ਇਹਦੇ ਪਹਿਲਾਂ ਵੀ 4068 ਦਾ ਕੇਸ ਹੈਗਾ ਪੁਰਾਣਾ ਪੁਰਾਣਾ ਸ਼ਾਲਾ ਗੁਰਦਾਸਪੁਰ ਥਾਣੇ ਵਿਕਰਮ ਜਿਹੜਾ ਇੱਕ ਤੀਸਰਾ ਮੁਜ਼ਦਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਹੈ ਇਹ ਅਨਐਮਪਲੋਇਡ ਹੀ ਹੈ 25 ਸਾਲ ਦਾ 12ਵੀਂ ਪਾਸ ਹੈ ਮਨਪ੍ਰੀਤ ਬੂੜਾ ਹੈ ਇਹ ਜਗਤਪੁਰ ਕਲਾਂ ਜਿਹੜੇ ਕਲਾਂ ਹੈਗੀ ਹੈ ਗੁਰਦਾਸਪੁਰ 12ਵੀਂ ਪਾਸ ਹੈ ਇਹ ਵੀ ਅਨਐਮਪਲੋਇਡ ਹੈ ਤੇ ਗੁਰਪ੍ਰੀਤ ਗੋਪੀ ਹੈ ਇਹ ਅਜਨਾਲੇ ਦੇ ਕੋਲ ਪਿੰਡ ਦਾ ਅਮਰਸਰ ਰੂਰਲ ਦੇ ਵਿੱਚ 20 ਸਾਲ ਦਾ ਹੈ ਇਹ ਵੀ ਅਨਐਮਪਲੋਇਡ ਹੈ ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸਕ ਜਿਹੜੇ ਦਿੱਤੇ ਜਾਣੇ ਸੀ ਇਹਨੂੰ ਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਸਾਡੀ ਜਿਹੜੀ ਮੋਡਲੀ ਪੁਸ਼ਕਿਸ਼ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ ਵੱਖ-ਵੱਖ ਸ਼ਹਿਰ ਤੇ ਗੁਰਦਾਸਪੁਰ ਬਟਾਲਾ ਏਰੀਆ ਔਰ ਈਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ ਔਰ ਪਹਿਲੀ ਵਾਰ ਮੈਂ ਦੇਖਿਆ ਕਿ ਇਸ ਤਰ੍ਹਾਂ ਦੀ ਕਨਸੀਲਡ ਆਈਡੈਂਟੀਟੀ ਵੀ ਬਾਹਰਲਾ ਬੰਦਾ ਆਜੇ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ ਉਹ ਮੈਂ ਇਹਨੂੰ ਬੜੀ ਇੱਛੀ ਕਾਮਯਾਬੀ ਮੰਨਦਾ ਆ ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ ਸ੍ਰੀ ਵਿਨੇਲਾ ਜੀ ਸਾਡੇ ਡੀਸੀਪੀ 2 ਅਸ਼ਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ ਸਰ ਗ੍ਰਿਫਤਾਰੀਆਂ ਕਿੰਨੀ ਹੋਈਆਂ ਨੇ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਚਾਤੀ ਸੀ ਉਹ ਫਰਾਰ ਹੋ ਕੇ ਨਹੀਂ ਗ੍ਰਿਫਤਾਰ ਹੋ ਗਿਆ ਉਹ ਵੀ ਗ੍ਰਿਫਤਾਰ ਹੋ ਗਿਆ ਜੀ ਕੁਲਵਿੰਦਰ ਬਿੱਲਾ ਹੀ ਸੀਗਾ ਉਹ ਉਹਦੇ ਤੋਂ ਇੱਕ 0.32 ਬੋਰ ਦਾ ਪਿਸਟਲ ਵੀ ਮਿਲਿਆ ਸਰ ਕਿੰਨੀ ਕਫਰੋਤੀਆਂ ਮੰਗ ਕੇ ਕੀਤੀਆਂ ਆ ਅਜੇ ਤੱਕ ਇਹ ਗੱਲ ਇਹਨਾਂ ਦੀ ਪੁੱਛ ਕੇ ਛੁਣਣੀ ਹੋਣੀ ਹੈ ਕਿਉਂਕਿ ਹੁਣੀ ਹੁਣੀ ਇਹ ਸਾਰੀ ਅਰੈਸਟ ਹੋਈ ਹੈ ਬਟ ਇੱਕ ਗੱਲ ਜੋ ਕਲੀਅਰ ਹੋਈ ਹੈ ਕਿ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਕੋਈ ਵੱਡੀ ਕਿਲਿੰਗ ਕਰਨ ਉਹ ਅਜੇ ਗੱਲ ਕਲੀਅਰ ਨਹੀਂ ਹੋ ਰਹੀ ਜੀ ਹੁਣ ਦੱਸਾਂਗੇ ਪਤਾ ਕਰਕੇ ਕਿਉਂਕਿ ਇਹਨਾਂ ਨੂੰ ਵੀ ਅਜੇ ਸ਼ਾਇਦ ਨਹੀਂ ਪਤਾ ਸੀਗਾ ਉਹ ਇਹਨਾਂ ਨੂੰ ਟਾਸਕ ਦੇਣਾ ਸੀਗਾ ਜੱਗੂ ਦੇ ਬਾਕੀ ਇਹ ਸਾਰੇ ਸਾਥੀ ਜੱਗੂ ਗੈਂਗ ਦੇ ਹੀ ਨੇ ਜੱਗੂ ਭਗਵਾਨਪੁਰਿਆ ਗੈਂਗ ਹੈ ਜੀ ਔਰ ਅਮਰਤ ਦਾਲਮ ਤੇ ਕੇਸ਼ਵ ਸ਼ੋ ਅੱਲਾ ਜੀ ਵੀ ਮੈਂ ਦੱਸਿਆ ਚਲਾ ਰਹੇ ਨੇ ਤੇ ਅੱਗੇ ਤੇਰਾ ਆਈਏ ਵੀ ਕਿਸੇ ਗੈਂਗ ਨਾਲ ਪਿਆਰ ਦੇ ਨਾਲ ਰਿਲੇਟਡ ਇਹਨਾਂ ਦੇ ਸੰਬੰਧ ਹਜੇ ਉੱਥੋਂ ਅਸੀਂ ਲਵਾਂਗੇ ਜੀ ਇਹਦੀ ਇਨਫੋਰਮੇਸ਼ਨ ਪਿੱਛੋਂ ਬੈਕਗ੍ਰਾਉਂਡ ਚੈੱਕ ਕਰਾਉਨੇ ਆ ਬਟ ਸਿੱਧਾ ਜਗੂ ਨਾਲੇ ਇੰਟੈਕੀ ਤੇ ਕਿੰਨੀ ਦੇਰ ਤੋਂ ਗੈਂਗ ਬਣਿਆ ਸੀ ਕਿ ਬੜਾ 18 ਸਾਲ ਦੇ ਮੁੰਡੇ ਵੀ ਸਾਲ ਇਹ ਡੇਢ ਕਿ ਮਹੀਨੇ ਤੋਂ ਇਕੱਠੇ ਇਹਨਾਂ ਨੂੰ ਕੀਤਾ ਉਹਨਾਂ ਨੇ ਵੱਖ-ਵੱਖ ਜਿਹੜੇ ਬੰਦਿਆਂ ਨੂੰ ਜੋੜ ਕੇ ਤੇ ਇਕੱਠਾ ਹੋਏ ਇਹਨਾਂ ਨੂੰ ਅਲੱਗ-ਅਲੱਗ ਟਿਕਾਣਿਆਂ ਤੇ ਉਹ ਪਹੁੰਚਾਉਂਦੇ ਸੀ ਔਰ ਇਹਨਾਂ ਦਾ ਆਪਸ ਮੇਲ ਮਲਾਪ ਕਰਾਉਂਦੇ ਸੀ ਵਰਨਾ ਗੱਡੀ ਵੀ ਜਿਹੜੀ ਹੈ ਉਹਦੀ ਵੀ ਹੁਣ ਅਸੀਂ ਡਿਟੇਲ ਚ ਬੈਕਵਰਡ ਜਾਣਾ ਇਨਨੂੰ ਉਹ ਵੀ ਉਸ ਗੈਂਗ ਨੇ ਹੀ ਪ੍ਰੋਵਾਈਡ ਕਰਾਈ ਗੱਡੀ ਮਿਲ ਗਈ ਹੈ ਸਾਡੇ ਜਿਹੜੇ ਬੰਦੇ ਤਿੰਨ ਅਰੈਸਟ ਹੋਏ ਪਹਿਲਾਂ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਉਹਨਾਂ ਤੋਂ ਮਿਲ ਗਈ ਸੀ ਪਰ ਉਹਨਾਂ ਦੀ ਪੁੱਛ ਕੇ ਸੀ ਇੱਕ ਦੇ ਦੋਵੇਂ ਹਾਂਜੀ ਹਾਂ ਉੱਥੇ ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਇਹ ਦੋਨੋਂ ਭੱਜ ਗਏ ਸੀ ਉੱਥੋਂ ਕੁਲਵਿੰਦਰ ਬਿੱਲਾ ਤੇ ਹਦ ਤੇ ਰਾਜ ਇਹ ਤਿੰਨ ਬੰਦੇ ਫੜੇ ਗਏ ਸੀ ਵਿਕਰਮ ਮਨਪ੍ਰੀਤ ਤੇ ਗੁਰਪ੍ਰੀਤ ਜੱਗੂ ਦਾ ਵੀ ਪਰਚਾ ਦਿੱਤਾ ਗਿਆ ਇਸ ਨਾਮ ਦੇ ਵਿੱਚ ਡੈਫੀਨਿਟਲੀ ਆਪਾਂ ਉਹਨਾਂ ਨੂੰ ਸਾਰੇ ਨੂੰ ਨਾਮਜ਼ਦ ਕੀਤਾ ਜਿਹੜੇ ਗੈਂਗ ਲੀਡਰਸ ਨੇ ਜਿਨ੍ਹਾਂ ਦੀ ਕੌਨਸਪੀਰੇਸੀ ਦਾ ਹਿੱਸਾ ਨੇ ਔਰ ਜਿਨ੍ਹਾਂ ਦੀ ਡਾਇਰੈਕਸ਼ਨ ਤੇ ਕੰਮ ਹੋ ਰਿਹਾ ਸਰ ਇਹ ਹੁੰਦਾ ਜਾਏਗਾ ਜੀ ਪੰਜਾਬ ਦੁਬਾਰਾ ਉਹ ਦੇਖ ਲੈਣੇ ਜੀ ਆਪਾਂ ਜੋ ਲੀਗਲ ਪ੍ਰੋਸੈਸ ਹੋਇਆ ਉਹਤੇ ਵੀ ਕੰਮ ਪੁਲਿਸ ਦੇ ਸਰ ਜਿੱਦਾਂ ਫਾਇਰਿੰਗ ਕੀਤੀ ਪੁਲਿਸ ਦੇ ਮੁਲਾਜ਼ਮ ਤੇ ਨਹੀਂ ਅਜੇ ਤੱਕ ਪਤਾ ਹੈ ਜੀ ਗੱਡੀ ਤੇ ਐਮਜਰੂਰ ਹੋਈ ਹੈ ਇਹ ਇਹ ਖਤਰੇ ਤੋਂ ਬਾਹਰ ਹੈ ਸਰ ਹਾਂ ਨਹੀਂ ਠੀਕ ਹੈ ਹਸਪੀਟਲ ਹੈ ਕੋਈ ਉਹ ਜੀ ਖਤਰਾ ਤਾਂ ਨਹੀਂ ਹੈ ਬਟ ਸੱਟੋ ਗੋਲੀ ਤਾਂ ਲੱਗੀ ਹੋਈ ਹੈ ਸਰ ਬਿਆਰ ਤੋਂ ਨੌਕਰੀ ਕਰਨ ਆਇਆ ਸੀ ਇੱਥੇ ਨੌਕਰੀ ਨਹੀਂ ਜੀ ਇਹਨਾਂ ਨੇ ਲਿਆਂਦਾ ਸੀ ਤੁਹਾਨੂੰ ਮੈਂ ਦੱਸਿਆ ਕਿਲਿੰਗ ਕਰਨ ਵਾਸਤੇ ਤੇ ਵੱਡੇ ਕ੍ਰਾਈਮ ਕਰਨ ਵਾਸਤੇ ਐਕਸਟਰਸ਼ਨ ਤੇ ਫ ਰੂਟਰ ਬਣਾ ਬਣਾਇਆ ਹੋਇਆ ਸੀ ਇਹਨੂੰ ਔਰ ਹੁਣ ਤਾਹੀ ਨੂੰ ਟਾਸ ਦੇਣਾ ਸੀ ਅੱਜ ਵੀ ਤੁਸੀਂ ਦੇਖੋ ਇਹਨੇ ਚਾਹੇ 18 ਸਾਲ ਦਾ ਹੈ ਕਾਫੀ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ ਮਤਲਬ ਦੋ ਰਾਉਂਡ ਫਾਇਰ ਕਰਨੇ ਪੁਲਿਸ ਪਾਰਟੀ ਤੇ ਕੋਈ ਛੋਟੀ ਗੱਲ ਨਹੀਂ ਕਿ ਕਿੰਨਾ ਕਿ ਵੱਡਾ ਕੰਮ ਹੈ ਬੀਚਾ ਕਿ 1 ਲੀਟਰ ਤੇ ਨਵਾਂ ਮੋਡਿਊਲ ਹੈ ਕਿ ਹੁਣ ਜਿਹੜਾ ਹੈਗਾ ਉਹ ਜੇ ਆਪ ਫੀਲ ਚ ਬੈਠਾ ਦੇਖੋ ਬਹੁਤ ਵੱਡੀ ਸਕਸੈਸ ਮੈਨੂੰ ਮੰਨਦਾ ਕਿਉਂਕਿ ਫਸਟ ਟਾਈਮ ਇਹ ਹੋਇਆ ਕਿ ਬਾਹਰਲੇ ਬੰਦੇ ਵੀ ਪੰਜਾਬ ਚ ਲਿਆ ਕੇ ਮੁੜ ਕੇ ਉਹਨਾਂ ਦੇ ਦਰਾਹੀਂ ਕੰਮ ਕਰਾਇਆ ਜਾ ਰਿਹਾ ਸਰ ਪਿਛਲੇ ਸਮੇਂ ਤੇ ਵੀ ਤੁਸੀਂ ਇੱਕ ਕੇਸ ਟੈਕਟ ਕੀਤਾ ਸੀ ਜਿਸ ਦੇ ਵਿੱਚ ਜਿਹਨੂੰ ਫਰौती ਜਾਂ ਥ੍ਰੈਟ ਆਈ ਸੀ ਉਹਨਾਂ ਪੁਲਿਸ ਨਾਲ ਸੰਪਰਕ ਨਹੀਂ ਸੀ ਕੀਤਾ ਪਰ ਜਦੋਂ ਪੁਲਿਸ ਕਾਰਵਾਈ ਕਰਦੀ ਜਿਸ ਤਰ੍ਹਾਂ ਐਸਵੀ ਕੀਤੀ ਤਾਂ ਜਿਹੜਾ ਇਹਨੂੰ ਫਰौती ਆਉਂਦੀ ਜਾਂ ਆਮ ਲੋਕਾਂ ਨੂੰ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਤਾਂ ਕਟਵਰ ਧਿਆਨ ਦਿੰਦੀਆਂ ਨਹੀਂ ਨਹੀਂ ਦੇਖੋ ਮੈਂ ਤਾਂ ਇਹ ਗੱਲ ਕਹਿਣਾ ਆ ਅੱਧੇ ਤਾਂ ਲੋਕ ਮਿਸਯੂਜ਼ ਹੀ ਕਰੀ ਜਾਂਦੇ ਨਾਮ ਐਵੇਂ ਕੋਈ ਆਂਡ ਗਵਾਂਡ ਕੋਈ ਛੋਟਾ ਕੇਸ ਦਾ ਡਰਾਈਵਰ ਕੋਈ EMPLOYE ਛੱਡ ਕੇ ਚਲੇ ਜਾਂਦਾ ਉਹ ਕਰਾਈ ਜਾਂਦਾ ਜਿਵੇਂ ਤੁਹਾਨੂੰ ਪਤਾ ਪਿੱਛੇ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਇੱਕ ਕੀਰਚਾ オーਨਰ ਸੀ ਉਹਨਾਂ ਨੂੰ ਉਹ ਮੁੰਡਾ ਜਨੇਆਲੇ ਦਾ ਹੀ ਸੀਗਾ ਤੇ ਉੱਥੋਂ ਦੁਬਈ ਤੋਂ ਵਾਪਸ ਆਇਆ ਉਹਨੇ ਪਹਿਲਾਂ ਉੱਥੋਂ ਫੋਨ ਕਰਤਾ ਵੀ ਤਾਂ ਕਿ ਸ਼ਾਇਦ ਕੁਝ ਮੈਨੂੰ ਜਾ ਕੇ ਖੱਤਿਆ ਪਾਣੀ ਮਿਲ ਜੇ ਤਾਂ ਮੈਂ ਲੋਕਾਂ ਨੂੰ ਇਹ ਹੀ ਕਹਿਣਾ ਚਾਹਣਾ ਪਹਿਲੀ ਗੱਲ ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਬਾਹਰਲਾ ਅਨਨੋਮ ਨੰਬਰ ਚੁੱਕਣ ਦੀ ਲੋੜ ਹੀ ਨਹੀਂ ਤੁਹਾਨੂੰ ਪਰ ਉਹ ਜੇ ਆਉਂਦਾ ਵੀ ਹੈ ਬਾਰ-ਬਾਰ ਤਾਂ ਉਹਨੂੰ ਬਲੌਕ ਕੀਤਾ ਜਾਵੇ ਤਾਂ ਕਿ ਤੁਹਾਡੀ ਜਿਹੜੀ ਹੈ ਉਹਦੇ ਨਾਲ ਸੰਪਰਕ ਹੀ ਨਾ ਹੋਵੇ ਜਦੋਂ ਤੁਸੀਂ ਆਪਣੇ ਆਪ ਗੱਲਾਂਬਾਤਾਂ 'ਚ ਪੈ ਜਾਂਦੇ ਹੋ ਫਿਰ ਉਹ ਗੱਲ ਅੱਗੇ ਵਧੀਆ ਜਦੋਂ ਤੁਹਾਨੂੰ ਪਤਾ ਹੈ ਕਿ ਬਾਹਰੋਂ ਬੰਦੇ ਵਰਚੁਅਲ ਨੰਬਰ ਤੋਂ ਫੋਨ ਕਰ ਰਹੇ ਆ ਤੁਹਾਡਾ ਨੋਨ ਹੀ ਨਹੀਂ ਬਾਈ ਸ਼ੁੱਡ ਬੀ ਪਿਕ ਅਪ ਦਾ ਅਮਰ ਸਰ ਦੇ ਦਾ ਬਾਈ